ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਤਿਆਰ ਸ਼ਿਆਰ ਹੋ ਕੇ ਅਸੀਂ ਚੱਲੇ ਹਾਂ Khalsa College Amritsar ਪੁਸਤਕ ਮੇਲਾ ਦੇਖਣ ਤੇ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਤੁਹਾਨੂੰ ਵੀ ਦਿਖਾਵਾਂਗੇ ਅੰਮ੍ਰਿਤਸਰ ਦਾ ਪੁਸਤਕ ਮੇਲਾ। ਤੇ ਪਹੁੰਚ ਗਏ ਅਸੀਂ Khalsa College Amritsar ਤੇ ਚੈੱਕ ਕਰੋ ਤੁਸੀਂ ਖਾਲਸਾ ਕਾਲਜ ਦੀਆਂ ਰੌਣਕਾਂ। ਤੇ ਇਹ ਦੇਖੋ ਤੁਸੀਂ ਖਾਲਸਾ ਕਾਲਜ ਦੀ ਇਮਾਰਤ, ਜਿਹਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ ਹੈ ਤੇ ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਇਸ ਕਾਲਜ ਦੀ ਸੰਸਥਾ ਦੀ ਸਟੂਡੈਂਟ ਰਹੀ ਹਾਂ। ਸੋ ਸਭ ਤੋਂ ਪਹਿਲਾਂ ਅਸੀਂ ਉੱਥੇ ਜਾ ਕੇ ਪੀਤੀ ਚਾਹ, ਥੋੜ੍ਹਾ ਘੁੰਮੇ ਫਿਰੇ ਤੇ ਫਿਰ ਚਾਹ ਦਾ ਕੱਪ ਇੰਜੋਏ ਕੀਤਾ ਤੇ ਐਨਰਜੀ ਕੀਤੀ ਫੁੱਲ ਤੇ ਫਿਰ ਅਸੀਂ ਚੱਲ ਪਏ ਕਿਤਾਬਾਂ ਦੇਖਣ। ਸੋ ਕਿਤਾਬਾਂ ਦੇ ਬਹੁਤ ਸਾਰੇ ਵੱਖੋ ਵੱਖਰੇ ਸਟਾਲ ਲੱਗੇ ਹੋਏ ਸੀਗੇ ਤੇ ਮੈਂ ਕੁਝ ਕੁ ਕਿਤਾਬਾਂ ਦਿਮਾਗ 'ਚ ਸੋਚੀਆਂ ਸੀਗੀਆਂ ਜੋ ਮੈਂ ਲੈਣੀਆਂ ਸੀਗੀਆਂ। ਸੋ ਆਪਾਂ ਉਹ ਦੇਖਣ ਵਾਸਤੇ ਚੱਲ ਪਏ। ਮੈਂ ਸੋਚਿਆ ਕਿ ਪਹਿਲਾਂ ਮੈਂ ਸਟਾਲ ਤੋਂ ਚੈੱਕ ਕਰਾਂਗੀ ਤੇ ਫਿਰ ਮੈਂ ਉਹ ਕਿਤਾਬਾਂ ਖਰੀਦਾਂਗੀ। ਨਾਲੇ ਅਸੀਂ ਖਰੀਦਦੇ ਹਾਂ ਕਿਤਾਬਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਆਜੋ ਜੀ।
ਅਸੀਂ ਆਪਣੀਆਂ ਜੌਨਰਸ ਦੀ ਵੀ ਗੱਲ ਕਰਦੇ ਹਾਂ, ਵਿਧਾਵਾਂ ਦੀ ਵੀ ਗੱਲ ਕਰਦੇ ਹਾਂ, ਤਾਂ ਅਸੀਂ ਨਾਵਲ ਦੀ ਗੱਲ ਕਰਦੇ ਹਾਂ, ਪੇਪਰ ਦੀ ਗੱਲ ਕਰਦੇ ਹਾਂ, ਖੁੱਲ੍ਹੀ ਗਜ਼ਲ ਦੀ ਗੱਲ ਕਰਦੇ ਹਾਂ, ਤੇ ਬਾਕੀ ਜਿਹੜਾ ਆਪਣਾ ਸੀ ਉਹਨੂੰ ਜਾਂ ਤਾਂ ਅਸੀਂ ਫੋਕ ਵਿੱਚ ਪਾ ਦਿੰਦੇ ਹਾਂ ਜਾਂ ਫਿਰ ਅਸੀਂ ਆਧੁਨਿਕ ਤੋਂ ਕੀ ਆਧੁਨਿਕਤਾ ਬਿਨਾਂ ਪੱਛਮੀ ਬਾਤ ਤੋਂ ਹੋ ਸਕਦੀ ਹੈ? ਸੋ ਜਦੋਂ ਅਸੀਂ ਕ੍ਰਿਟੀਕਲ ਹਿਊਮੈਨਿਟੀਜ਼ ਦੀ ਗੱਲ ਕਰਦੇ ਹਾਂ, ਤਾਂ ਕ੍ਰਿਟੀਕਲ ਹਿਊਮੈਨਿਟੀਜ਼ ਨੂੰ ਜੋੜ ਕੇ ਦੇਖਣ ਦੀ ਲੋੜ ਹੈ ਡੀਕਲੋਨੀਅਲਿਟੀ ਨਾਲ। ਤੇ ਡੀਕਲੋਨੀਅਲਿਟੀ ਦਾ ਮਤਲਬ ਹੈ ਕਿ ਜੋ ਉਸ ਦੇ ਵਿੱਚ ਵੀ ਸੋਸ਼ਲ ਮੀਡੀਆ ਦੀ
ਕਿਤਾਬਾਂ ਵਾਲੇ ਪਾਸਿਓਂ ਸਾਰੇ ਸਟਾਲ ਘੁੰਮ ਕੇ ਜੋ ਕਿਤਾਬਾਂ ਖਰੀਦਣੀਆਂ ਸੀ ਉਹ ਖਰੀਦ ਕੇ ਫਿਰ ਥੋੜ੍ਹੀ ਦੇਰ ਅਸੀਂ ਸਟੇਜ ਵਾਲੇ ਪਾਸੇ ਆ ਗਏ ਤੇ ਅੱਜ ਇੱਥੇ ਪੰਜਾਬੀ ਭਾਸ਼ਾ, ਪੰਜਾਬੀ ਮਾਂ ਬੋਲੀ ਦੇ ਨਾਲ ਸੰਬੰਧਿਤ ਇੱਕ ਸੈਮੀਨਾਰ ਸੀਗਾ, ਜਿਹਦੇ ਵਿੱਚ ਜਸਵੰਤ ਜ਼ਫਰ, ਸਾਡੇ ਪੰਜਾਬੀ ਭਾਸ਼ਾ ਦੇ ਚਿੰਤਕ ਤੇ ਹੋਰ ਵੀ ਕਈ ਨਾਮਵਰ ਹਸਤੀਆਂ ਮੌਜੂਦ ਸੀ। ਥੋੜ੍ਹੀ ਦੇਰ ਬੈਠ ਕੇ ਉਹਨਾਂ ਨੂੰ ਸੁਣਿਆ।
ਸਰਦਾਰ ਜਸਵੰਤ ਸਿੰਘ ਜ਼ਫਰ ਜੀ, ਸਾਡੇ ਸਮਿਆਂ ਦੇ ਵੱਡੇ ਚਿੰਤਕ ਸਰਦਾਰ ਅਮਰਜੀਤ ਸਿੰਘ ਗਰੇਵਾਲ ਜੀ, ਖਾਲਸਾ ਕਾਲਜ ਦੇ ਅਲੂਮਨਸ ਡਾਕਟਰ ਮਨਮੋਹਨ ਜੀ, ਮੁਖੀ ਪੰਜਾਬੀ ਵਿਭਾਗ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਡਾਕਟਰ ਜੋਗਰਾਜ ਜੀ, ਅੰਗਰੇਜ਼ੀ ਵਿਭਾਗ ਤੋਂ ਸੇਵਾ ਮੁਕਤ ਪ੍ਰੋਫੈਸਰ ਤੇ ਮੁਖੀ ਡਾਕਟਰ ਜੇ ਸ਼ਰਮਾ ਜੀ ਤੇ ਮੇਰੇ ਸਾਹਮਣੇ ਬੈਠੇ ਸਾਡੇ ਅਧਿਆਪਕ ਡਾਕਟਰ ਹਰਭਜਨ ਸਿੰਘ ਭਾਟੀਆ ਜੀ, ਡਾਕਟਰ ਸੁਹਿੰਦਰਬੀਰ ਜੀ, ਕੈਨੇਡਾ ਤੋਂ ਉਚੇਚੇ ਤੌਰ ਤੇ ਇਹ ਉਤਸਵ ਅਟੈਂਡ ਕਰਨ ਆਏ ਸਰਦਾਰ ਪਿਆਰਾ ਸਿੰਘ ਕੁੱਦੋਵਾਲ ਜੀ ਤੇ ਬਹੁਤ ਸਾਰੇ ਵਿਦਵਾਨ, ਅਧਿਆਪਕ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਇਸ ਸਾਹਿਤ ਉਤਸਵ ਦੇ ਵਿੱਚ ਜਿਹੜਾ ਇਸ 2 ਦਿਨਾਂ ਸੈਮੀਨਾਰ ਭਾਸ਼ਾ ਵਿਭਾਗ ਦੇ ਸਹਿਯੋਗ ਨਾਲ ਅਸੀਂ ਉਲੀਕਿਆ ਸੀ, ਉਹਦਾ ਜਿਹੜਾ ਪਹਿਲਾ ਸੈਸ਼ਨ ਇੰਨਾ ਭਰਪੂਰ ਵਿਚਾਰਾਂ ਨਾਲ ਸੰਪੰਨ ਹੋ ਜਾ ਰਿਹਾ, ਇਹ ਆਪਣੇ ਆਪ 'ਚ ਇੱਕ ਮਿਸਾਲ ਹੈ ਕਿ ਪੰਜਾਬੀ ਦੀ ਜਿਹੜੀ ਟੌਪ ਸਕਾਲਰਸ਼ਿਪ ਹੈ, ਜਿਹਨੂੰ ਕਹਿੰਦੇ ਚੋਟੀ ਦੇ ਵਿਦਵਾਨ ਸਾਡੇ ਕੋਲ ਪੰਜਾਬੀ ਸਾਹਿਤ, ਪੰਜਾਬੀ ਭਾਸ਼ਾ ਤੇ ਪੰਜਾਬੀ ਸੱਭਿਆਚਾਰ ਦੇ ਬਾਰੇ।
ਸੋ ਦਿਲ ਤਾਂ ਅਜੇ ਕਰ ਰਿਹਾ ਸੀ ਕਿ ਥੋੜ੍ਹੀ ਦੇਰ ਹੋਰ ਬੈਠੀਏ, ਪਰ ਟਾਈਮ ਹੋ ਰਿਹਾ ਸੀ ਤਾਂ ਅਸੀਂ ਫਿਰ ਇੱਥੇ ਵਾਪਸੀ ਜਿਹੜੀ ਸੀਗੀ ਉਹ ਕਰ ਲਈ ਤੇ ਘਰ ਵੱਲ ਨੂੰ ਚੱਲੇ।
ਹਾਂਜੀ, ਤੇ ਕੋਈ 5, 5:30 ਦੇ ਕਰੀਬ ਮੈਂ ਘਰ ਪਹੁੰਚ ਗਈ। ਤੇ ਦਿਲ ਤਾਂ ਨਹੀਂ ਕਰਦਾ ਜਦੋਂ ਵੀ ਉੱਥੇ ਜਾਵਾਂ। ਮੈਂ ਕੋਸ਼ਿਸ਼ ਕਰਦੀ ਹਾਂ ਕਿ ਹਰ ਸਾਲ, 10 ਸਾਲ ਹੋ ਗਏ ਆ ਪੁਸਤਕ ਮੇਲਾ ਲੱਗਦੇ ਨੂੰ। ਸੋ ਇੱਕ ਸਾਲ ਤਾਂ ਅਸੀਂ ਉੱਥੇ ਹੀ ਸੀਗੇ, ਮੈਂ ਐਮਫਿਲ ਕਰਦੀ ਸੀ ਤੇ ਉਦੋਂ ਅਟੈਂਡ ਕੀਤਾ। ਉਸ ਤੋਂ ਬਾਅਦ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਜਦੋਂ ਵੀ ਟਾਈਮ ਲੱਗੇ ਤੇ ਜ਼ਰੂਰ ਜਾਇਆ ਜਾਏ ਇੱਥੇ। ਵਧੀਆ ਲੱਗਦਾ, ਇੱਕ ਮੌਕਾ ਮਿਲ ਜਾਂਦਾ ਦੁਬਾਰਾ ਤੋਂ ਆਪਣੇ ਕਾਲਜ ਵਿੱਚ ਜਾਣ ਦਾ, ਤੇ ਦੂਸਰਾ ਜੇ ਤੁਹਾਡਾ ਕਾਲਜ Khalsa College Amritsar ਹੋਵੇ ਤਾਂ ਫਿਰ ਜਾਣਾ ਤਾਂ ਬਣਦਾ ਹੀ ਆ। ਤੇ ਇਹਦੇ ਨਾਲ ਹੀ ਇੱਕ ਬਹਾਨਾ ਬਣ ਜਾਂਦਾ ਹੈ ਕਿ ਹਾਂ, ਤੁਸੀਂ ਕੁਛ ਨਵਾਂ ਖਰੀਦ ਸਕੋ, ਕੁਛ ਨਵਾਂ ਪੜ੍ਹ ਸਕੋ, ਤੇ ਇੱਕ ਤੁਹਾਡੇ ਨਾਲ ਜਾਣ ਵਾਲੀ ਤੁਹਾਡੀ ਕੰਪਨੀ ਵਧੀਆ ਹੋਏ। ਸੋ ਮੈਂ ਖੁਸ਼ਕਿਸਮਤ ਸਮਝਦੀ ਹਾਂ ਕਿ ਮੇਰੇ ਨਾਲ ਕੁਛ ਕੁ ਅਜਿਹੇ ਦੋਸਤ ਜੁੜੇ ਹੋਏ ਆ ਤੇ ਜਿਨ੍ਹਾਂ ਦੇ ਸਹਿਯੋਗ ਸਦਕਾ ਪਿਛਲੇ ਸਾਲ ਵੀ ਚਲੇ ਗਏ ਸੀਗੇ ਤੇ ਕੁਛ ਕਿਤਾਬਾਂ ਖਰੀਦਣ ਦਾ ਮੌਕਾ ਮਿਲਿਆ, ਪੜ੍ਹਨ ਦਾ ਮੌਕਾ ਮਿਲਿਆ। ਤੇ ਇਸ ਸਾਲ ਵੀ ਮੈਂ ਖਰੀਦ ਕੇ ਲਿਆਈ। ਮੇਰੇ ਬੜੇ ਟਾਈਮ ਤੋਂ ਮਨ ਸੀਗਾ, ਮੈਂ ਇੱਕ ਦੋ ਵਾਰੀ ਫੋਨ 'ਤੇ ਵੀ ਦੇਖਿਆ ਸੀਗਾ, ਰਸ਼ੀਅਨ ਨਾਵਲ ਸੀਗਾ ਅਸਲੀ ਮਨੁੱਖ ਦੀ ਕਹਾਣੀ, ਹਾਂ ਸ਼ਾਇਦ ਜੇ ਮੈਂ ਗਲਤ ਨਾ ਹੋਵਾਂ। ਸੋ ਮੈਂ ਉਹ ਖਰੀਦ ਕੇ ਲਿਆਈ, ਇੱਕ ਦੋ ਕਿਤਾਬ ਹੋਰ ਖਰੀਦੀ ਤੇ ਜਿੱਦਾਂ ਜਿੱਦਾਂ ਪੜ੍ਹਾਂਗੀ ਤੇ ਕੋਸ਼ਿਸ਼ ਕਰਾਂਗੀ ਤੁਹਾਡੇ ਸਾਰਿਆਂ ਦੇ ਨਾਲ ਵੀ ਜੇ ਹੋ ਸਕਿਆ ਤਾਂ ਵਿਚਾਰ ਜ਼ਰੂਰ ਸਾਂਝੇ ਕਰਾਂਗੀ। ਸੋ ਅੱਜ ਦਾ ਦਿਨ ਬਹੁਤ ਵਧੀਆ ਲੰਘਿਆ ਤੇ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਿਆ ਤੇ ਆਸ ਹੋ ਜਾਂਦੀ ਆ ਫਿਰ ਤੋਂ। ਵੈਸੇ ਤਾਂ ਇਹ 5 ਦਿਨ ਦਾ ਸੀਗਾ ਪੁਸਤਕ ਮੇਲਾ, ਮੇਰੇ ਅਕੋਰਡਿੰਗ 15 ਤੋਂ ਲੈ ਕੇ 19 ਤੱਕ। ਤੇ ਸੋ ਅੱਜ ਜਿੱਥੇ ਮੈਂ ਜੋਬ ਕਰਦੀ ਹਾਂ, ਉਹ ਸਕੂਲ ਦੇ ਬੱਚਿਆਂ ਨੂੰ ਨਾਲ ਲੈ ਕੇ, ਨਾਲ ਅਸੀਂ ਕੁਝ ਸਟਾਫ ਮੈਂਬਰ ਜਿਹੜੇ ਸੀ ਅੱਜ ਗਏ। ਤੇ ਦਿਲ ਤਾਂ ਕਰਦਾ ਸੀਗਾ ਕਿ ਫਿਰ ਜਾਈਏ, ਦਿਲ ਤਾਂ ਇਹੀ ਕਰਦਾ ਕਿ 5 ਦਿਨ ਲਗਾਤਾਰ ਜਾਈਏ, ਪਰ ਨਹੀਂ, ਸਮਾਂ ਜਿਹੜਾ ਫਿਰ ਇੱਧਰ ਡਿਊਟੀ ਵੱਲ ਵੀ ਧਿਆਨ ਦੇਣਾ ਪੈਂਦਾ। ਸੋ ਆਸ ਹੈ ਅਗਲੇ ਸਾਲ ਫਿਰ ਵਾਹਿਗੁਰੂ ਮਿਹਰ ਕਰਨ ਤੇ ਅਗਲੇ ਸਾਲ 'ਤੇ ਆਸਾਂ ਬੱਝ ਗਈਆਂ ਕਿ ਫਿਰ ਨੈਕਸਟ ਈਅਰ ਜਾਵਾਂਗੇ। ਸੋ ਜੇ ਕਦੇ ਕਦੇ ਮੌਕਾ ਮਿਲੇ ਤਾਂ ਇਹੋ ਜਿਹੇ ਪਲ ਜਿਹੜੇ ਆ ਉਹ ਇੰਜੋਏ ਕਰ ਲੈਣੇ ਚਾਹੀਦੇ ਆ।
ਤੇ ਬਸ ਵਧੀਆ ਰਿਹਾ ਅੱਜ ਦਾ ਦਿਨ, ਬਹੁਤ ਵਧੀਆ। ਮੈਂ ਬਹੁਤ ਖੁਸ਼ ਹੋਈ, ਮੈਨੂੰ ਮੌਕਾ ਮਿਲਿਆ ਕਿ ਮੈਂ ਦੁਬਾਰਾ ਤੋਂ ਆਪਣੇ ਉਹ ਕਾਲਜ ਗਈ। ਹਰ ਇੱਕ ਇਨਸਾਨ ਲਈ, ਹਰ ਇੱਕ ਵਿਦਿਆਰਥੀ ਲਈ ਇਹ ਸਮਾਂ ਬੜਾ ਵਧੀਆ ਹੁੰਦਾ ਕਿ ਤੁਹਾਨੂੰ ਜੇ ਮੌਕਾ ਮਿਲੇ ਕਿ ਤੁਸੀਂ ਜਿੱਥੋਂ ਪੜ੍ਹੇ ਹੋ, ਉੱਥੇ ਤੁਸੀਂ ਆਪਣੇ ਵਿਦਿਆਰਥੀਆਂ ਦੇ ਨਾਲ, ਆਪਣੇ ਕੁਲੀਗਸ ਦੇ ਨਾਲ, ਆਪਣੇ ਫਰੈਂਡ ਸਰਕਲ ਦੇ ਨਾਲ ਦੁਬਾਰਾ ਉਸ ਕਾਲਜ ਦੇ ਵਿੱਚ ਜਾਓ, ਆਪਣੇ ਉੱਥੋਂ ਵਾਲੇ ਅਧਿਆਪਕਾਂ ਨੂੰ ਮਿਲੋ। ਸੋ ਮੈਂ ਵੀ ਅੱਜ ਆਪਣੇ ਸਰ ਨੂੰ ਮਿਲ ਕੇ ਆਈ, ਡਾਕਟਰ ਆਤਮ ਸਿੰਘ ਰੰਧਾਵਾ ਜੀ ਨੂੰ, ਅਤੇ ਬਹੁਤ ਵਧੀਆ ਲੱਗਾ, ਬੜਾ ਮਨ ਖੁਸ਼ ਆ। ਸੋ ਆਸ ਹੈ ਕਿ ਤੁਹਾਨੂੰ ਵੀ ਅੱਜ ਦਾ ਇਹ ਵਲੋਗ ਪਸੰਦ ਆਇਆ ਹੋਏਗਾ। ਜਿੰਨਾ ਕੁ ਮੇਰੇ ਕੋਲ ਹੋ ਸਕਿਆ ਮੈਂ ਰਿਕਾਰਡ ਕੀਤਾ। ਮੈਂ ਕਈ ਵਾਰੀ ਭੁੱਲ ਜਾਂਦੀ ਹਾਂ ਰਿਕਾਰਡ ਕਰਨਾ, ਜਦੋਂ ਮੈਂ ਕੁਝ ਸੁਣਨ ਲੱਗ ਜਾਂ, ਜਦੋਂ ਮੈਂ ਬੁੱਕਸ ਦੇਖਣ ਲੱਗ ਜਾਂ ਫਿਰ, ਪਰ ਮੈਂ ਸੋਚਿਆ ਸੀਗਾ ਕਿ ਮੈਂ ਰਿਕਾਰਡ ਕਰਾਂਗੀ। ਸੋ ਮੈਂ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਸਭ ਨੂੰ ਵਧੀਆ ਲੱਗਿਆ ਹੋਏ ਤੇ ਵੀਡੀਓ ਨੂੰ ਪੂਰਾ ਵਾਚ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਜੁੜੇ ਆ। ਸੋ ਟਾਈਮ ਹੁਣ ਕਾਫੀ ਹੋ ਗਿਆ, ਘਰੇ ਆ ਕੇ ਕੰਮ ਕੁੰਮ ਕੀਤੇ, ਫਿਰ ਬੱਚਿਆਂ ਨੂੰ ਖਾਣਾ ਖਵਾਇਆ। ਟਾਈਮ ਤਾਂ ਮੈਨੂੰ ਲੱਗਦਾ ਰਾਤ ਦੇ ਲਗਭਗ 10 ਵਜੇ ਦੇ ਕਰੀਬ ਹੋ ਗਿਆ। ਸੋ ਮੈਂ ਵੀ ਹੁਣ ਬਸ ਸੌਣ ਹੀ ਲੱਗੀ ਸੀਗੀ ਤੇ ਮੈਂ ਸੋਚਿਆ ਕਿ ਪਰ ਜੋ ਵਲੋਗ ਸਵੇਰ ਦਾ ਸ਼ੁਰੂ ਕੀਤਾ ਉਹਦਾ ਐਂਡ ਕੀਤਾ ਜਾਏ ਤੇ ਨਵੇਂ ਵਲੋਗ ਦੇ ਨਾਲ ਮਿਲਾਂਗੇ ਕੱਲ੍ਹ ਨੂੰ। ਫਿਰ ਕੱਲ੍ਹ ਨੂੰ ਜਾਣਾ ਇੱਕ ਜ਼ਰੂਰੀ ਕੰਮ ਫਿਰ, ਸੋ ਹੋ ਸਕਿਆ ਤੇ ਉਹਦਾ ਵੀ ਵਲੋਗ ਜ਼ਰੂਰ ਬਣਾਵਾਂਗੀ, ਵੀਡੀਓ ਜ਼ਰੂਰ ਬਣਾਵਾਂਗੀ। ਸੋ ਤੁਸੀਂ ਜਿਹੜੀ ਮੈਂ ਕੱਲ੍ਹ ਇਸ ਤੋਂ ਪਹਿਲਾਂ ਵੀਡੀਓ ਬਣਾਈ ਸੀਗੀ ਆਪਣੀ ਡੇਲੀ ਰੂਟੀਨ ਦੀ, ਬਹੁਤ ਪਿਆਰ ਮਿਲਿਆ ਆਪਣੇ ਸਾਰੇ ਭੈਣ ਭਰਾਵਾਂ ਤੋਂ। ਸੋ ਵੀਡੀਓ ਨੂੰ ਦੇਖਿਆ ਕਰੋ ਤੇ ਪੂਰਾ ਦੇਖਿਆ ਕਰੋ, ਆਪਣੇ ਸੋਹਣੇ ਸੋਹਣੇ ਵਿਚਾਰ ਸਾਡੇ ਨਾਲ ਸਾਂਝੇ ਕਰਿਆ ਕਰੋ। ਤੇ ਜਿਹੜੇ ਨਵੇਂ ਫਸਟ ਟਾਈਮ ਮੇਰੇ ਚੈਨਲ 'ਤੇ ਆਉਂਦੇ ਆ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਾਏ ਬਾਏ, ਮਿਲਦੇ।